ਹਸਪਤਾਲਾਂ ਦੇ ਵਿੱਚ ਦਿਨ ਬ ਦਿਨ ਘਟਨਾਵਾਂ ਹੋ ਰਹੀਆਂ ਨੇ ਤੇ ਹੁਣ ਬੜੇ ਹੀ ਇਹ ਮਾਮਲੇ ਜੋ ਹੈ ਦੇਖੇ ਜਾ ਰਹੇ ਨੇ। ਇੱਕ ਬੜਾ ਹੀ ਦਰਦਨਾਕ ਮਾਮਲਾ ਹੁਣ ਸਾਹਮਣੇ ਆਇਆ ਹੈ, ਜਿੱਥੇ ਕਿ ਮਰੀਜ਼ਾਂ ਦੀ ਜਾਨ ਤੱਕ ਚਲੀ ਗਈ ਹੈ, ਜੋ ਕਿ ਬੜੀ ਹੀ ਗੰਭੀਰ ਹਾਲਤ ਦੇ ਵਿੱਚ ਸਨ। ਦੱਸ ਦਈਏ, ਇਹ ਮਾਮਲਾ ਜਲੰਧਰ ਦਾ ਹੈ ਤੇ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਬੜੀ ਹੀ ਦਰਦਨਾਕ ਘਟਨਾ ਵਾਪਰੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਟਰਾਮਾ ਸੈਂਟਰ ਦੇ ਆਕਸੀਜਨ ਪਲਾਂਟ ਦੇ ਵਿੱਚ ਖਰਾਬੀ ਆ ਗਈ ਸੀ ਤੇ ਇਹ ਖਰਾਬੀ ਆਉਣ ਦੇ ਕਾਰਨ ਆਈਸੀਯੂ ਵਿੱਚ ਦਾਖਲ ਤਿੰਨ ਮਰੀਜ਼ ਜੋ ਹੈ ਜਿਨ੍ਹਾਂ ਦੀ ਜਾਨ ਚਲੀ ਗਈ ਹੈ ਤੇ ਇਹਨਾਂ ਵਿੱਚੋਂ ਇੱਕ ਮਰੀਜ਼ ਜੋ ਹੈ ਸੱਪ ਦੇ ਡੰਗਣ ਦੇ ਕਾਰਨ ਆਈਸੀਯੂ ਦੇ ਵਿੱਚ ਦਾਖਲ ਸੀ। ਤੇ ਇਸ ਦੇ ਨਾਲ ਦੱਸ ਦਈਏ ਕਿ ਸਿਵਲ ਹਸਪਤਾਲ ਦੇ ਡਾਕਟਰ ਵਿਨੇ ਨੇ ਜਾਣਕਾਰੀ ਦਿੱਤੀ ਹੈ ਤੇ ਜਾਣਕਾਰੀ ਦਿੰਦਿਆਂ ਉਹਨਾਂ ਕਿਹਾ ਹੈ ਕਿ ਹਸਪਤਾਲ ਦੇ ਟਰਾਮਾ ਸੈਂਟਰ ਦੇ ਵਿੱਚ ਆਕਸੀਜਨ ਪਲਾਂਟ ਵਿੱਚ ਖਰਾਬੀ ਆਈ ਸੀ, ਜਿਸ ਕਾਰਨ ਤਿੰਨ ਮਰੀਜ਼ ਜੋ ਹੈ ਆਪਣੀ ਜਾਨ ਗਵਾ ਚੁੱਕੇ ਨੇ। ਇਸ ਮਾਮਲੇ ਦੀ ਜੋ ਹੈ ਜਾਂਚ ਕੀਤੀ ਜਾਵੇਗੀ। ਤੇ ਹੋਰ ਜਾਣਕਾਰੀ ਦਿੰਦਿਆਂ ਡਾਕਟਰ ਨੇ ਦੱਸਿਆ ਹੈ ਕਿ ਮਰਨ ਵਾਲਿਆਂ ਦੇ ਵਿੱਚ ਜੋ ਹੈ ਇੱਕ ਮਰੀਜ਼ ਟੀਬੀ ਦਾ, ਇੱਕ ਓਵਰਡੋਜ਼ ਦਾ ਤੇ ਇੱਕ ਮਰੀਜ਼ ਜੋ ਹੈ ਸੱਪ ਦੇ ਡੰਗਿਆ ਹੋਇਆ ਸੀ ਤੇ ਜਿਨ੍ਹਾਂ ਨੂੰ ਆਕਸੀਜਨ ਦੀ ਜ਼ਰੂਰਤ ਸੀ ਤੇ ਆਕਸੀਜਨ ਉਹਨਾਂ ਨੂੰ ਨਹੀਂ ਮਿਲ ਪਾਈ, ਇਸ ਕਰਕੇ ਉਹਨਾਂ ਦੀ ਜੋ ਹੈ ਜਾਨ ਚਲੀ ਗਈ ਹੈ।